ਅਗਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ, ਅਗਰ ਅਗਰ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ ਤੇ ਜ਼ਿੰਦਗੀ ਦੇ ਵਿੱਚ ਹਾਰਨਾ ਬੜਾ ਜ਼ਰੂਰੀ ਹੈ। ਜਿੰਨਾ ਟਾਈਮ ਤੁਸੀਂ ਹਾਰੋਗੇ ਨਹੀਂ, ਤੁਹਾਨੂੰ ਅੱਗੇ ਤੁਹਾਡੇ ਤੋਂ ਨਹੀਂ ਵਧਿਆ ਜਾ- ਜਾਵੇਗਾ। ਜਦੋਂ ਬੰਦਾ ਅੰਦਰੋਂ ਰੋਂਦਾ ਹੈ, ਜਦੋਂ ਬੰਦਾ ਹਾਰਦਾ ਹੈ ਤੇ ਉਹਨੂੰ ਸਮਝ ਆ ਜਾਂਦੀ ਹੈ, ਉਹ ਅੰਦਰੋਂ ਉਹਦੀ ਸਟਰੈਂਥ ਜ਼ਿਆਦਾ ਵੱਧ ਜਾਂਦੀ ਹੈ। ਜਿਵੇਂ ਉਦਾਹਰਨ ਦੇ ਤੌਰ, ਜਦੋਂ ਬੰਦੇ ਉੱਤੇ ਮਾੜਾ ਸਮਾਂ ਆਉਂਦਾ ਹੈ, ਉਦੋਂ ਤੁਹਾਡੇ ਕੋਲ ਲਾਗੇ ਕੋਈ ਨਹੀਂ ਹੁੰਦਾ, ਕੋਈ ਰਿਸ਼ਤੇਦਾਰ, ਕੋਈ ਸੱਜਣ ਮਿੱਤਰ, ਕੋਈ ਯਾਰ ਵੈਲੀ, ਕੋਈ ਲਾਗੇ ਨਹੀਂ ਆਏਗਾ, ਕੋਈ ਤੁਹਾਡਾ ਫੋਨ ਅਟੈਂਡ ਨਹੀਂ ਕਰੇਗਾ। ਸੋ ਇਸ ਕਰਕੇ ਜ਼ਿੰਦਗੀ ਦੇ ਵਿੱਚ ਅਗਰ ਅੱਗੇ ਵਧਣਾ ਚਾਹੁੰਦੇ ਹੋ ਤਾਂ ਹਾਰਨਾ is important, ਹਾਰਨਾ ਬੜਾ ਜ਼ਰੂਰੀ ਹੈ। ਇਸ ਲਈ ਮੈਂ ਕਹਿੰਦਾ ਹੈ ਕਿ is very important, some time lose in life but don't fail in life. ਇਸ ਲਈ ਮੈਂ ਕਹਿੰਦਾ ਕਿ ਤੁਹਾਨੂੰ ਅਸਲੀਅਤ ਦਿਖ ਜਾਏਗੀ ਰਿਸ਼ਤੇਦਾਰਾਂ ਦੀ, ਤੁਹਾਡੇ ਪਰਿਵਾਰ ਦੀ, ਤੁਹਾਡੇ ਯਾਰਾਂ ਦੋਸਤਾਂ ਦੀ ਔਰ ਜਿਹੜੇ ਤੁਹਾਡੇ ਇਰਦ ਗਿਰਦ ਰਹਿੰਦੇ ਨੇ ਉਹਨਾਂ ਸਾਰਿਆਂ ਦੀ। ਜਦ ਤੁਸੀਂ ਹਾਰੋਗੇ ਤਦ ਹੀ ਇਹ ਕੰਮ ਹੋਏਗਾ। ਸੋ ਜ਼ਿੰਦਗੀ ਦੇ ਵਿੱਚ ਹਾਰਨਾ ਬੜਾ ਜ਼ਰੂਰੀ ਹੈ। ਹਾਰਨੇ ਨੂੰ ਤੁਸੀਂ ਇੱਕ ਨਾਕਾਮੀ ਨਾ ਸਮਝਿਆ ਕਰੋ ਕਿ ਅਸੀਂ ਨਾਕਾਮ ਹੋ ਗਏ ਹਾਂ। ਹਾਰਨ ਦੇ ਨਾਲ ਹੀ ਤੁਹਾਡੀ ਅੰਦਰਲੀ ਸਟਰੈਂਥ ਜਿਹੜੀ ਹੈਗੀ ਆ, ਉਹ ਵੱਧਦੀ ਹੈ। ਧੰਨਵਾਦ ਜੀ।